ਇਸ ਜਗ੍ਹਾ ਤੋਂ ਬਹੁਤ ਵੱਡੀਆਂ ਬਿਮਾਰੀਆਂ ਦੂਰ ਹੋ ਰਹੀਆਂ ਜੀ। ਨਾਲ ਹੈ ਸੰਗਤ, ਗੱਲਬਾਤ ਕਰਦੇ ਹਾਂ, ਆਜੋ ਫਿਰ।
ਪਹਿਲਾਂ ਤਾਂ ਜੀ ਆਪਣਾ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਜੀ।
ਮੈਂ ਸੰਗਤ ਤੋਂ ਸੁਣਿਆ ਵੀ ਬਹੁਤ ਜ਼ਿਆਦਾ ਭਲੇ ਹੋ ਰਹੇ ਆ, ਤੁਹਾਡਾ ਇਸ ਜਗ੍ਹਾ ਤੋਂ ਕੀ ਭਲਾ ਹੋਇਆ?
ਤਾਂ ਕਾਫੀ ਸਾਲਾਂ ਤੋਂ, ਤਕਰੀਬਨ 20 ਸਾਲ ਮਰੀਜ਼ ਸੀ ਮੇਰੀ ਮਿਸੇਜ।
ਠੀਕ ਹੈ ਜੀ।
ਦਵਾਈ ਖਾਂਦੇ ਹੋਏ ਕਿਤੋਂ ਵੀ ਉਹਨਾਂ ਦਾ ਇਲਾਜ, ਕੋਈ ਟ੍ਰੀਟਮੈਂਟ ਕਰਦੇ ਸੀ, ਮਤਲਬ ਸਹੀ ਨਹੀਂ ਸੀ ਹੋ ਰਿਹਾ। ਸਭ ਕੁਝ ਮੈਡੀਕਲ ਟ੍ਰੀਟਮੈਂਟ ਵੀ ਲੈ ਕੇ ਦੇਖਿਆ, ਲੇਕਿਨ ਨਹੀਂ ਕੋਈ ਹੱਲ ਹੋਇਆ। ਇੱਥੇ ਆਏ ਆ, ਬਾਬਾ ਜੀ ਦੇ ਬਚਨ ਹੋਏ ਆ ਤੇ ਅਸੀਂ ਉਸੇ ਦਿਨ ਤੋਂ ਦਵਾਈ ਬੰਦ ਕੀਤੀ ਆ ਤੇ ਹੁਣ ਜਦ ਕਿ ਉਹਨਾਂ ਦੇ ਬਿਲਕੁਲ ਠੀਕ ਨੇ, ਕੋਈ ਦਵਾਈ ਵੀ ਨਹੀਂ ਲੈ ਰਹੇ। 20 ਸਾਲ ਹੋ ਗਏ ਸੀ ਦਵਾਈ ਲਈ ਜਾਂਦਿਆਂ ਨੂੰ।
ਅੱਛਾ ਜੀ, ਤੇ ਇੱਥੋਂ ਹੀ ਫਾਇਦਾ ਕਿੰਨੇ ਸਮੇਂ ਵਿੱਚ ਹੋਇਆ?
ਸਰ ਦੂਸਰੇ ਹਫਤੇ ਆ ਕੇ ਸਾਨੂੰ ਫਾਇਦਾ ਹੋ ਗਿਆ ਸੀਗਾ ਜੀ।
ਦੂਸਰੇ ਹਫ਼ਤੇ?
ਹਾਂਜੀ, ਦੂਸਰੇ ਹਫਤੇ ਇਹਨਾਂ ਨੇ ਕਿਹਾ, ਕਹਿੰਦੇ ਤੁਸੀਂ ਦਵਾਈ ਅੱਜ ਤੋਂ ਬਾਅਦ ਨਹੀਂ ਖਾਣੀ।
ਅੱਛਾ ਜੀ। ਅੱਛਾ ਜੀ।
ਦਵਾਈ ਉਹਨਾਂ ਨੇ ਬੰਦ ਵੀ ਕਰ ਦਿੱਤੀ। ਪਹਿਲਾਂ ਜਦ ਕਿ ਇਦਾਂ ਦਾ ਸੀਗਾ ਵੀ ਦਵਾਈ ਨਹੀਂ ਖਾਂਦੇ ਤਾਂ ਉਹਨਾਂ ਦੇ ਖਾਧਾ ਪੀਤਾ ਕੁਝ ਵੀ ਪਚਦਾ ਨਹੀਂ ਸੀਗਾ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਸੀਰੀਅਸ ਹੋ ਜਾਂਦੇ ਸੀਗੇ।
ਠੀਕ ਹੈ ਜੀ। ਤਾਂ ਇਹ ਤੁਹਾਡਾ ਕੋਈ ਖਰਚਾ ਵਗੈਰਾ ਹੋਵੇ?
ਨਹੀਂ ਜੀ, ਨਹੀਂ ਨਹੀਂ, ਉਹ ਆਪਣੀ ਸਰਦਾ ਜੀ, ਜੋ ਆਪਣੀ ਸਰਦਾ ਨਾਲ ਆਪਾਂ ਕਰਕੇ ਜਾਂਦੇ ਹਾਂ, ਉਹ ਆਪਣੀ ਸਰਦਾ।
ਆਪਣਾ ਨਾਮ ਵੀ ਤੁਹਾਡਾ ਇੱਥੇ ਸੁੱਖਣਾ ਪੂਰੀ ਹੋਈ ਹੈ।
ਨਾਮ ਰਣਜੀਤ ਸਿੰਘ ਹੈ ਜੀ ਮੇਰਾ। ਇੱਥੇ ਆਉਂਦੇ ਨੂੰ ਸਾਨੂੰ ਹੋ ਗਏ ਜੀ 2-3 ਹਫ਼ਤੇ। ਹੁਣ ਠੀਕ ਹੈ ਜੀ, ਬਹੁਤ ਫਰਕ ਹੈ ਜੀ ਹੁਣ।
ਤਕਲੀਫ ਕੀ ਸੀ, ਦੱਸ ਸਕਦੇ ਹੋ ਥੋੜ੍ਹਾ?
ਤਕਲੀਫ ਜੀ ਬਿਮਾਰੀ ਦਾ ਕੰਮ ਸੀ। ਹਾਂ, ਅੰਦਰੂਨੀ ਸੀ।
ਅੰਦਰੂਨੀ ਬਿਮਾਰੀ ਸੀ।
ਰੋਜ਼ ਡਾਕਟਰਾਂ ਦੇ ਜਾਂਦੇ ਸੀ, ਮੁੜ ਆਉਂਦੇ ਸੀ, ਜਾਂਦੇ ਸੀ, ਮੁੜ ਆਉਂਦੇ ਸੀਗੇ ਜੀ।
ਅੱਛਾ ਜੀ। ਅੱਛਾ ਜੀ।
ਹੁਣ ਜਿੱਦਾਂ ਦੇ ਇੱਥੇ ਆਉਣ ਲੱਗੇ ਜੀ, ਕੋਈ ਚੱਕਰ ਨਹੀਂ, ਸਹੀ ਆ ਸਾਰਾ ਕੁਝ।
ਬਿਲਕੁਲ ਸਹੀ ਹੋ? ਕੋਈ ਤਕਲੀਫ ਨਹੀਂ?
ਹਾਂਜੀ, ਸਾਰਾ ਕੁਛ ਸਹੀ, ਨਹੀਂ ਕੋਈ ਤਕਲੀਫ। ਬਾਬੇ ਦੇ ਬਹੁਤ ਵਚਨ ਪੂਰੇ ਹੁੰਦੇ ਜੀ।
ਵਚਨ ਪੂਰੇ ਹੁੰਦੇ ਆ ਇਸ ਜਗ੍ਹਾ ਤੋਂ।
ਹਾਂਜੀ, ਜਿਵੇਂ ਕਹਿ ਦਿੰਦੇ ਉਵੇਂ ਠੀਕ ਹੋ ਜਾਂਦੇ।
ਅੱਛਾ ਜੀ।
ਹਾਂਜੀ,
ਤਾਂ ਹੋਰ ਵੀ ਸੰਗਤਾਂ ਆਉਂਦੀਆਂ ਜੀ, ਸਭ ਦਾ ਇੰਨਾ ਹੀ ਭਲਾ ਹੋਇਆ?
ਬਹੁਤ ਭਲਾ ਹੁੰਦਾ ਜੀ ਇੱਥੇ।
ਅੱਛਾ ਜੀ।
ਜਦੋਂ ਵੀ ਆਉਂਦੇ ਆ ਸਾਰਿਆਂ ਨੂੰ ਕੋਈ 2 ਹਫ਼ਤੇ, ਕੋਈ ਪਹਿਲੇ ਹਫ਼ਤੇ ਫਰਕ ਪੈ ਜਾਂਦਾ ਜੀ।
ਜ਼ਿਆਦਾ ਸਮਾਂ ਨਹੀਂ ਲੱਗਦਾ?
ਨਹੀਂ, ਜ਼ਿਆਦਾ ਸਮਾਂ ਨਹੀਂ ਲੱਗਦਾ ਜੀ।
ਠੀਕ ਹੈ। ਆਪਣਾ ਨਾਮ ਜੀ?
ਬਾਈ ਜੀ ਚਰਨਜੀਤ ਸਿੰਘ ਜੀ।
ਕਿੰਨਾ ਸਮਾਂ ਜੁੜਿਆ ਹੋਇਆ ਨੂੰ ਇੱਧਰ ਹੋ ਗਿਆ ਤੇ ਕੀ ਫਾਇਦਾ ਹੋਇਆ ਤੁਹਾਡਾ ਜੀ?
ਮੈਨੂੰ ਤਕਰੀਬਨ 2 ਕੁ ਹਫ਼ਤੇ ਹੋ ਜਾਂਦੇ ਨੇ। ਮੇਰੇ ਨਾ ਗੰਢਾਂ ਬਣੀਆਂ ਹੋਈਆਂ ਸੀ ਇੱਦਾਂ ਦੀਆਂ ਕਾਫੀ, ਤੇ ਇਹ ਹਾਂ, ਇਹ ਦਵਾਈ ਦੂਈ ਲੈਤੀ, ਕਾਫੀ ਨਹੀਂ ਸੈੱਟ ਆਇਆ ਸੀ।
ਅੱਛਾ ਜੀ। ਇਹ ਗੰਢਾਂ ਬਣੀਆਂ ਹੋਈਆਂ ਸੀ।
ਇੱਥੇ ਆਉਣ ਲੱਗੇ ਆ, ਬਿਲਕੁਲ ਫਰਕ ਪੈ ਗਿਆ, ਵਿੱਚ ਹੀ ਰਚ ਗਈਆਂ ਆ, ਪਿੱਛੇ ਵੀ ਸੀਗੀਆਂ।
ਕਾਸ ਦੀਆਂ ਗੰਢਾਂ ਸੀ?
ਵੈਸੇ ਰਸੌਲੀ ਵਾਂਗੂ ਰਸੌਲੀਆਂ ਸੀ।
ਅੱਛਾ ਜੀ, ਫਾਇਦਾ ਹੋ ਗਿਆ।
ਹਾਂ, ਫਾਇਦਾ ਹੋ ਗਿਆ।
ਕਿੰਨੇ ਸਮੇਂ 'ਚ ਜੀ?
ਉਹ 2 ਹਫ਼ਤੇ।
ਸੰਗਤ ਇੱਥੇ ਜਿੰਨੇ ਆਉਂਦੇ ਭਲੇ ਬਹੁਤ ਹੋ ਰਹੇ ਆ।
ਬਹੁਤ ਭਲੇ ਹੁੰਦੇ ਆ ਜੀ।
ਅੱਛਾ ਜੀ।
ਸ਼ਰਧਾ ਮੁਤਾਬਕ ਆਉਣਗੇ, ਸਭ ਭਲੇ ਹੋਣਗੇ। ਹਾਂ, ਕੋਈ ਲੈਣ ਦੇਣ ਨਹੀਂ, ਕੋਈ ਹੋਰ ਨਹੀਂ, ਜੋ ਸ਼ਰਧਾ ਗੀ। 10 ਰੁਪਈਏ 'ਚ ਕਿਸੇ ਨੇ ਮੱਥਾ ਟੇਕਣਾ ਟੇਕੋ, ਨਹੀਂ ਟੇਕਣਾ ਨਾ ਟੇਕੋ।
ਉਹ ਵੀ ਨਾ ਟੇਕੋ, ਪਰ ਫਾਇਦੇ ਹੋ ਰਹੇ ਆ।
ਹਾਂ, ਕੋਈ ਮੰਗ ਫਾਇਦੇ ਹੁੰਦੇ।